ਜੇ ਮੈਂ ਤੁਹਾਨੂੰ ਕਹਾਂ ਕਿ ਇਤਿਹਾਸ ਦਾ ਸਭ ਤੋਂ ਸਫਲ ਹਾਈਜੈਕਰ ਅਜੇ ਤੱਕ ਮਿਲਿਆ ਹੀ ਨਹੀਂ। ਜੀ ਹਾਂ, ਇੱਦਾਂ ਅਸਲ ਵਿੱਚ ਹੋਇਆ ਸੀਗਾ। 1971 ਵਿੱਚ ਇੱਕ ਅਜਿਹਾ ਕੇਸ ਆਇਆ ਸੀ ਜੋ FBI ਲਈ ਹਾਲੇ ਤੱਕ ਇੱਕ ਰਾਜ਼ ਬਣਿਆ ਹੋਇਆ ਹੈ। ਇਹ ਗੱਲ 1971 ਦੀ ਹੈ। ਅਮਰੀਕਾ ਵਿੱਚ ਲੋਕ ਬੇਫਿਕਰ ਹੋ ਕੇ ਹਵਾਈ ਸਫ਼ਰ ਕਰਦੇ ਸਨ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇੱਕ ਆਮ ਜਿਹਾ ਦਿਖਣ ਵਾਲਾ ਵਿਅਕਤੀ ਇਤਿਹਾਸ ਦਾ ਸਭ ਤੋਂ ਰਹੱਸਮਈ ਅਪਰਾਧ ਕਰਕੇ ਗਾਇਬ ਹੋ ਜਾਵੇਗਾ। ਉਸ ਆਦਮੀ ਦਾ ਨਾਮ ਸੀ D. B. Cooper. ਅੱਜ ਤੱਕ ਕੋਈ ਨਹੀਂ ਜਾਣਦਾ ਉਹ ਕਿੱਥੋਂ ਆਇਆ ਸੀ, ਕੌਣ ਸੀ, ਜਾਂ ਉਹ ਉਸ ਇੰਸੀਡੈਂਟ ਤੋਂ ਬਾਅਦ ਮਰਿਆ ਜਾਂ ਜਿਉਂਦਾ ਸੀ। ਡੇਟ ਸੀ 24 ਨਵੰਬਰ 1971, ਥੈਂਕਸਗਿਵਿੰਗ ਤੋਂ ਇੱਕ ਦਿਨ ਪਹਿਲਾਂ ਦੀ। ਪੋਰਟਲੈਂਡ ਤੋਂ ਸੀਐਟਲ ਜਾਣ ਵਾਲੀ Northwest Orient Airlines ਦੀ ਫਲਾਈਟ 305 ਰੂਟੀਨ ਫਲਾਈਟ ਸੀ। ਇਸ ਫਲਾਈਟ ਵਿੱਚ ਇੱਕ ਆਦਮੀ ਚੜ੍ਹਦਾ ਹੈ, ਲਗਭਗ 40-45 ਸਾਲ ਦਾ, ਸੂਟ ਟਾਈ ਪਹਿਨੀ ਹੋਈ, ਹੱਥ ਵਿੱਚ ਕਾਲਾ ਬਰੀਫਕੇਸ ਤੇ ਟਿਕਟ ਦੇ ਨਾਮ ਤੇ ਲਿਖਿਆ ਹੁੰਦਾ ਹੈ ਡੈਨ ਕੂਪਰ। ਉਹ ਬਹੁਤ ਸ਼ਾਂਤ ਸੀ। ਉਹ ਚੁੱਪਚਾਪ ਆਪਣੀ ਸੀਟ ਤੇ ਜਾ ਕੇ ਬੈਠ ਜਾਂਦਾ ਹੈ। ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ ਇਹ ਸਧਾਰਨ ਜਿਹਾ ਯਾਤਰੀ ਹੁਣੇ ਕੁਝ ਮਿੰਟਾਂ ਵਿੱਚ ਪੂਰੇ ਅਮਰੀਕਾ ਨੂੰ ਹਿਲਾ ਦੇਵੇਗਾ। ਟੇਕ ਆਫ ਤੋਂ ਕੁਝ ਸਮਾਂ ਬਾਅਦ ਉਹ ਵਿਅਕਤੀ ਏਅਰ ਹੋਸਟਸ ਨੂੰ ਇੱਕ ਨੋਟ ਦਿੰਦਾ ਹੈ। ਸ਼ੁਰੂ ਵਿੱਚ ਉਹ ਸੋਚਦੀ ਹੈ ਕਿ ਇਹ ਕੋਈ ਨੰਬਰ ਹੋਵੇਗਾ, ਪਰ ਜਦੋਂ ਉਹ ਨੋਟ ਪੜ੍ਹਦੀ ਹੈ ਤਾਂ ਉਸ ਦਾ ਰੰਗ ਫਿੱਕਾ ਪੈ ਜਾਂਦਾ ਹੈ। ਉਸ ਵਿੱਚ ਲਿਖਿਆ ਹੁੰਦਾ ਹੈ ਕਿ ਮੇਰੇ ਕੋਲ ਬੰਬ ਹੈ। ਕੂਪਰ ਹੌਲੀ ਨਾਲ ਕਹਿੰਦਾ ਹੈ, ਮੇਰਾ ਬਰੀਫਕੇਸ ਦੇਖੋ। ਅੰਦਰ ਤਾਰਾਂ, ਲਾਸਟਿਕਸ ਵਰਗੀਆਂ, ਬੈਟਰੀ ਵਰਗੀਆਂ ਚੀਜ਼ਾਂ ਪਈਆਂ ਸਨ। ਉਹ ਬੰਬ ਅਸਲੀ ਸੀ ਜਾਂ ਨਕਲੀ, ਪਰ ਉਸ ਟਾਈਮ ਖਤਰਾ ਪੂਰਾ ਅਸਲੀ ਲੱਗ ਰਿਹਾ ਸੀ। ਫਿਰ ਜਦੋਂ ਫਲਾਈਟ ਕਰਿਊ ਨੂੰ ਕੂਪਰ ਬਾਰੇ ਪਤਾ ਲੱਗਦਾ ਹੈ ਤਾਂ ਕੂਪਰ ਆਪਣੀਆਂ ਮੰਗਾਂ ਰੱਖਦਾ ਹੈ। ਉਸ ਦੀਆਂ ਮੰਗਾਂ ਸਨ 2 ਲੱਖ ਡਾਲਰ ਨਗਦ, ਚਾਰ ਪੈਰਾਸ਼ੂਟ ਤੇ ਫਲਾਈਟ ਨੂੰ ਸੀਐਟਲ ਉਤਾਰਿਆ ਜਾਵੇ। ਉਹ ਬਿਲਕੁਲ ਸ਼ਾਂਤ ਸੀ, ਨਾ ਚੀਖਿਆ, ਨਾ ਧਮਕਾਇਆ ਕਿਸੇ ਨੂੰ, ਜਿਵੇਂ ਉਸ ਨੂੰ ਪੂਰਾ ਭਰੋਸਾ ਸੀ ਕਿ ਉਹ ਜਿੱਤ ਹੀ ਜਾਵੇਗਾ। ਪਾਇਲਟ ਫੌਰਨ ਅਥਾਰਟੀ ਨੂੰ ਜਾਣਕਾਰੀ ਦਿੰਦਾ ਹੈ ਤੇ FBI ਹਰਕਤ 'ਚ ਆ ਜਾਂਦੀ ਹੈ। ਥੋੜ੍ਹੀ ਦੇਰ ਬਾਅਦ ਜਹਾਜ਼ ਸੀਐਟਲ ਏਅਰਪੋਰਟ ਤੇ ਲੈਂਡ ਕਰਦਾ ਹੈ। ਉੱਥੇ ਕੂਪਰ ਦੀਆਂ ਸਾਰੀਆਂ ਮੰਗਾਂ ਮਨਜ਼ੂਰ ਕੀਤੀਆਂ ਜਾਂਦੀਆਂ ਹਨ। ਉਸ ਨੂੰ 2 ਲੱਖ ਡਾਲਰ ਦਿੱਤੇ ਜਾਂਦੇ ਹਨ, ਜੋ 20-20 ਡਾਲਰ ਦੀਆਂ ਗੱਡੀਆਂ ਸਨ। FBI ਵੱਲੋਂ ਨੋਟਾਂ ਦੇ ਸੀਰੀਅਲ ਨੰਬਰ ਦਰਜ ਕੀਤੇ ਜਾਂਦੇ ਹਨ। ਜਦੋਂ ਜਹਾਜ਼ ਲੈਂਡ ਕਰਦਾ ਹੈ, ਸਾਰੇ ਯਾਤਰੀਆਂ ਨੂੰ ਕੱਢ ਦਿੱਤਾ ਜਾਂਦਾ ਹੈ। ਜਹਾਜ਼ ਵਿੱਚ ਰਹਿ ਜਾਂਦੇ ਹਨ ਪਾਇਲਟ, ਕੈਬਨ ਕਰਿਊ ਤੇ ਡੈਨ ਕੂਪਰ। ਜਦੋਂ ਕੂਪਰ ਨੂੰ ਇਹ ਸਭ ਕੁਝ ਮਿਲ ਜਾਂਦਾ ਹੈ ਤਾਂ ਕੂਪਰ ਹੁਕਮ ਦਿੰਦਾ ਹੈ ਕਿ ਫਲਾਈਟ ਨੂੰ ਮੁੜ ਉਡਾਇਆ ਜਾਵੇ, ਪਰ ਉਹ ਕੁਝ ਖਾਸ ਹਦਾਇਤਾਂ ਦਿੰਦਾ ਹੈ, ਜਿਵੇਂ ਕਿ ਘੱਟ ਉਚਾਈ, ਘੱਟ ਰਫ਼ਤਾਰ ਅਤੇ ਪਿੱਛੇ ਵਾਲਾ ਦਰਵਾਜ਼ਾ ਖੁੱਲ੍ਹਾ ਹੋਵੇ। ਜਦੋਂ ਜਹਾਜ਼ ਜੰਗਲ ਦੇ ਉੱਤੋਂ ਉੱਡ ਰਿਹਾ ਹੁੰਦਾ ਹੈ ਤਾਂ ਅਚਾਨਕ ਇੱਕ ਝਟਕਾ ਮਹਿਸੂਸ ਹੁੰਦਾ ਹੈ। ਨਾ ਪੈਰਾਸ਼ੂਟ, ਨਾ 2 ਲੱਖ ਡਾਲਰ ਤੇ ਨਾ ਡੈਨ ਕੂਪਰ ਦਿਖਦਾ ਹੈ। ਉਹ ਹਨੇਰੇ ਵਿੱਚ ਜਿਵੇਂ ਗਾਇਬ ਹੀ ਹੋ ਗਿਆ ਹੁੰਦਾ ਹੈ। ਉਸ ਘਟਨਾ ਤੋਂ ਬਾਅਦ FBI ਨੇ ਉੱਥੇ ਸਭ ਤੋਂ ਵੱਡੀ ਤਲਾਸ਼ ਮੁਹਿੰਮ ਚਲਾਈ, ਜਿਸ ਵਿੱਚ ਹੈਲੀਕਾਪਟਰ ਨਾਲ ਜੰਗਲ ਅਤੇ ਨਦੀ ਨੂੰ ਪੂਰਾ ਖੰਗਾਲਿਆ ਗਿਆ, ਪਰ ਹੱਥ ਕੁਝ ਵੀ ਨਹੀਂ ਆਇਆ। ਨਾ ਲਾਸ਼ ਮਿਲੀ, ਨਾ ਪੈਰਾਸ਼ੂਟ ਤੇ ਨਾ ਹੀ ਪੈਸਾ। ਕੁਝ ਸਾਲਾਂ ਬਾਅਦ 1980 ਵਿੱਚ ਇੱਕ ਬੱਚੇ ਨੂੰ ਨਦੀ ਦੇ ਕਿਨਾਰੇ ਤੇ ਸੜੇ ਹੋਏ ਡਾਲਰ ਮਿਲਦੇ ਹਨ। ਜਦੋਂ ਉਸ ਕਰੰਸੀ ਦੇ ਸੀਰੀਅਲ ਨੰਬਰ ਮਿਲਾਏ ਜਾਂਦੇ ਹਨ ਤਾਂ ਉਹ ਉਹੀ ਕਰੰਸੀ ਹੁੰਦੀ ਹੈ ਜਿਹੜੀ ਡੈਨ ਕੂਪਰ ਨੂੰ ਦਿੱਤੀ ਗਈ ਸੀ। ਫਿਰ ਸਭ ਤੋਂ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਡੈਨ ਕੂਪਰ ਜਿਉਂਦਾ ਸੀ ਜਾਂ ਮਰ ਗਿਆ? ਇਹੀ ਸਭ ਤੋਂ ਵੱਡਾ ਸਵਾਲ ਸੀ। ਕੁਝ ਲੋਕ ਕਹਿੰਦੇ ਹਨ ਉਹ ਫੌਜੀ ਪਿਛੋਕੜ ਤੋਂ ਸੀ, ਪੈਰਾਸ਼ੂਟਿੰਗ ਜਾਣਦਾ ਸੀ ਤੇ ਬਚ ਕੇ ਨਿਕਲ ਗਿਆ ਹੋਵੇਗਾ। ਪਰ ਕੁਝ ਲੋਕ ਕਹਿੰਦੇ ਮੌਸਮ ਬਹੁਤ ਖਰਾਬ ਸੀ ਤੇ ਜਗ੍ਹਾ ਵੀ ਅਣਜਾਣ ਸੀ, ਜਿਸ ਕਰਕੇ ਉਹ ਉੱਥੇ ਹੀ ਮਰ ਗਿਆ ਸੀ। FBI ਨੇ ਲਗਭਗ 40 ਸਾਲ ਇਸ ਕੇਸ ਦੀ ਜਾਂਚ ਕੀਤੀ, ਪਰ ਹੱਥ ਕੁਝ ਵੀ ਨਹੀਂ ਆਇਆ। ਅੰਤ 2016 ਨੂੰ ਇਸ ਕੇਸ ਨੂੰ ਅਧਿਕਾਰਿਕ ਤੌਰ ਤੇ ਬੰਦ ਕਰ ਦਿੱਤਾ ਗਿਆ। ਡੈਨ ਕੂਪਰ ਇਕੱਲਾ ਇਹੋ ਜਿਹਾ ਅਪਰਾਧੀ ਹੈ ਜਿਸ ਨੇ ਪਲੇਨ ਹਾਈਜੈਕ ਕੀਤਾ, ਪੈਸੇ ਲਏ, ਹਵਾ 'ਚ ਛਾਲ ਮਾਰੀ ਤੇ ਕਦੇ ਵੀ ਨਹੀਂ ਮਿਲਿਆ। ਉਹ ਅਪਰਾਧੀ ਸੀ ਜਾਂ ਲੋਕ ਕਹਾਣੀ? ਸੱਚ ਹਜੇ ਵੀ ਆਕਾਸ਼ ਵਿੱਚ ਕਿਤੇ ਗੁੰਮ ਹੋ ਕੇ ਰਹਿ ਗਿਆ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਵੀ ਦਬਾ ਲਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।